ਹਾਂਜੀ, ਆਪ ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਅਸੀਂ ਵੀਡੀਓ ਸ਼ੁਰੂ ਕਰੀਏ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਭ ਤੋਂ ਪਹਿਲੇ ਇੱਕ ਬੇਨਤੀ ਹੈ ਜੀ, ਵੀਡੀਓ ਨੂੰ ਪੂਰਾ ਹੀ ਦੇਖਿਓ। ਅੱਜ ਦਾ ਵਿਚਾਰ ਹੈ ਜੀ, ਅੱਜ ਦੀ ਇਹ ਸਾਖੀ ਹੈ ਜੀ ਮਾਤਾ ਸੁਲੱਖਣੀ ਦੀ। ਕਿਉਂਕਿ ਜਦੋਂ ਮਾਤਾ ਸੁਲੱਖਣੀ ਜਿਹੜੀ ਸੀ, ਚੰਬੇ ਦੀ ਰਹਿਣ ਵਾਲੀ ਸੀ, ਉਹ ਬਜ਼ੁਰਗ ਹੋ ਚੁੱਕੀ ਸੀ। ਜਿਸ ਵਕਤ ਉਹਨੂੰ ਲੋਕਾਂ ਨੇ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਇਹਦੇ ਘਰ ਔਲਾਦ ਹੈ ਨਹੀਂ ਹੈ, ਜ਼ਮੀਨ ਜਾਇਦਾਦ ਇਹਦੀ ਬਹੁਤ ਜ਼ਿਆਦਾ ਹੈ, ਲੇਕਿਨ ਇਹਦੇ ਘਰ ਔਲਾਦ ਨਹੀਂ ਹੈ, ਤੇ ਇਹਦੀ ਜਿਹੜੀ ਜ਼ਮੀਨ ਹੈ ਇਹ ਕੌਣ ਸਾਂਭੇਗਾ? ਬਸ ਇਸੇ ਹੀ ਫਿਕਰ ਵਿੱਚ ਉਹ ਰਹਿੰਦੀ ਹੁੰਦੀ ਸੀ ਤੇ ਘਰ ਵਿੱਚ ਆਪਣੇ ਪਤੀ ਦੇ ਨਾਲ ਇਹੋ ਹੀ ਸਲਾਹਾਂ ਕਰਦੀ ਸੀ ਕਿ ਸਾਡੀ ਇੰਨੀ ਜ਼ਮੀਨ ਜਿਹੜੀ ਹੈ ਨਾ, ਉਹਨੂੰ ਸਾਂਭੇਗਾ ਕੌਣ? ਦਿਲ ਵਿੱਚ ਆਸ ਰੱਖ ਕੇ ਇੱਦਾਂ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੀ ਹੈ, ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਕੋਲ। ਉੱਥੇ ਜਾ ਕੇ ਕਹਿੰਦੀ ਹੈ ਕਿ ਸੱਚੇ ਪਾਤਸ਼ਾਹ, ਮੈਨੂੰ ਪੁੱਤਰ ਦੀ ਦਾਤ ਬਖਸ਼ੋ, ਕਿਉਂਕਿ ਪੁੱਤਾਂ ਬਿਨਾਂ ਜਿਹੜਾ ਜਹਾਨ ਹੈ ਨਾ, ਇਹ ਸੁਖਾਂਦਾ ਨਹੀਂ ਹੈ, ਲੋਕ ਤਾਨੇ ਮਾਰਦੇ ਹਨ ਮੈਨੂੰ। ਬੜਾ ਹੀ ਰੋਂਦੀ ਹੈ, ਬਹੁਤ ਹੀ ਜ਼ਿਆਦਾ ਢਹਿ ਢੇਰੀ ਹੋ ਕੇ ਰੋ ਕੇ ਤੇ ਕਹਿੰਦੀ ਹੈ ਇੰਨੀ ਗੱਲ ਕਿ ਸੱਚੇ ਪਾਤਸ਼ਾਹ, ਬਖਸ਼ੋ ਪੁੱਤਰ। ਉਸ ਟਾਈਮ 'ਤੇ ਧੰਨ ਧੰਨ ਗੁਰੂ ਹਰਗੋਬਿੰਦ ਸਿੰਘ ਸਾਹਿਬ ਜਿਹੜੇ ਮਹਾਰਾਜ ਹਨ, ਉਹ ਛੇਵੇਂ ਪਾਤਸ਼ਾਹ ਘੋੜੇ 'ਤੇ ਸਵਾਰ ਸਨ ਤੇ ਕਿਤੇ ਜਾ ਰਹੇ ਸਨ। ਉਹ ਕਹਿੰਦੇ ਹਨ ਕਿ ਮਾਤਾ, ਤੇਰੇ ਕਰਮਾਂ ਦੇ ਵਿੱਚ ਔਲਾਦ ਨਹੀਂ ਹੈ, ਤੇਰੀ ਕਿਸਮਤ ਵਿੱਚ ਨਹੀਂ ਹੈ ਬੱਚਾ, ਤੇ ਅਸੀਂ ਕਿੱਦਾਂ ਦੇ ਦਈਏ ਤੈਨੂੰ? ਉਹ ਬੜੀ ਜਿੱਦ ਕਰਦੀ ਹੈ, ਲੇਕਿਨ ਉਹਦੀ ਗੱਲ ਨੂੰ ਸੁਣਿਆ ਨਹੀਂ ਜਾਂਦਾ। ਉਹ ਵਾਪਸ ਆ ਜਾਂਦੀ ਹੈ ਰੋਂਦੀ ਰੋਂਦੀ। ਜਦੋਂ ਉਹ ਰੋਂਦੀ ਰੋਂਦੀ ਵਾਪਸ ਆਉਂਦੀ ਹੈ ਨਾ, ਤੇ ਰਸਤੇ ਵਿੱਚ ਉਹਨੂੰ ਮਿਲਦੇ ਹਨ ਭਾਈ ਸਾਹਿਬ ਭਾਈ ਗੁਰਦਾਸ ਜੀ। ਭਾਈ ਸਾਹਿਬ ਭਾਈ ਗੁਰਦਾਸ ਜੀ ਜਿਸ ਵਕਤ ਮਿਲਦੇ ਹਨ ਨਾ, ਤੇ ਉਸ ਵਕਤ ਉਹਨੂੰ ਦੇਖਦੇ ਹਨ ਰੋਂਦੀ ਨੂੰ। ਰੋਂਦੀ ਨੂੰ ਦੇਖ ਕੇ ਪੁੱਛਦੇ ਹਨ ਕਿ ਮਾਤਾ, ਗੁਰੂ ਘਰੋਂ ਤੇ ਕੋਈ ਵੀ ਕਦੀ ਖਾਲੀ ਨਹੀਂ ਗਿਆ, ਤੇ ਤੂੰ ਰੋ ਕੇ ਜਾ ਰਹੀ ਆ, ਗੱਲ ਕੀ ਹੈ ਤੈਨੂੰ? ਫਿਰ ਨਾ ਬੜੇ ਹੀ ਵਿਸਥਾਰ ਦੇ ਨਾਲ ਆਪਣੀ ਆਪ ਬੀਤੀ ਜਿਹੜੀ ਹੈ ਉਹ ਸੁਣਾਉਂਦੀ ਹੈ ਸਾਰੀ ਹੀ ਕਹਾਣੀ ਕਿ ਮੈਂ ਇੱਦਾਂ ਇੱਦਾਂ ਰਹਿਣ ਵਾਲੀ ਹਾਂ ਚੰਬੇ ਦੀ, ਤੇ ਮੇਰੇ ਕੋਲ ਪੁੱਤਰ ਦੀ ਦਾਤ ਕੀ ਕੁਛ ਵੀ ਨਹੀਂ ਹੈ। ਜ਼ਮੀਨਾਂ ਜਾਇਦਾਦਾਂ ਘਰ ਵਿੱਚ ਬਹੁਤ ਹੀ ਜ਼ਿਆਦਾ ਹਨ ਤੇ ਮੇਰੇ ਕੋਲ ਪੈਸਾ ਬਹੁਤ ਹੈ, ਲੇਕਿਨ ਇੱਕ ਸਾਂਭਣ ਵਾਲਾ ਕੋਈ ਨਹੀਂ ਹੈ ਇੱਥੇ। ਮੈਂ ਕੀ ਕਰਾਂ? ਮੈਂ ਆਈ ਸੀ, ਮੈਂ ਤੇ ਸੁਣਿਆ ਸੀ ਕਿ ਗੁਰੂ ਸਾਹਿਬ ਜਿਹੜੇ ਹਨ ਨਾ, ਉਹ ਸਭ ਕੁਛ ਹੀ ਦੇ ਕੇ ਹੀ ਭੇਜਦੇ ਹਨ, ਕਦੀ ਵੀ ਆਪਣੇ ਸੇਵਕਾਂ ਨੂੰ, ਦਰ ਆਇਆਂ ਨੂੰ ਖਾਲੀ ਨਹੀਂ ਮੋੜਦੇ, ਲੇਕਿਨ ਅੱਜ ਮੈਨੂੰ ਪਾਤਸ਼ਾਹ ਨੇ ਖਾਲੀ ਮੋੜ ਦਿੱਤਾ ਹੈ।
ਇਹ ਸੁਣ ਕੇ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਮਾਤਾ, ਤੂੰ ਗਲਤ ਗਈ ਹੈ, ਤੂੰ ਅੜ ਜਾ ਉੱਥੇ, ਤੂੰ ਲੈ ਕੇ ਜਾ ਇੱਕ ਸਿਆਹੀ ਤੇ ਦਵਾਤ, ਨਾਲ ਲੈ ਕੇ ਜਾ ਕਲਮ, ਇੱਕ ਲੈ ਜਾ ਕਾਗਜ਼, ਤੇ ਜਾ ਤੂੰ ਫੇਰ ਦੁਬਾਰਾ ਜਾ ਤੇ ਉਹਨਾਂ ਨੂੰ ਕਵੀਂ, ਜੇ ਤੁਸੀਂ ਉੱਥੇ ਵੀ ਲਿਖਣ ਵਾਲੇ ਤੁਸੀਂ ਹੋ ਤੇ ਇੱਥੇ ਵੀ ਲਿਖਣ ਵਾਲੇ ਤੁਸੀਂ ਹੀ ਹੋ ਪਰਮਾਤਮਾ ਰੂਪ। ਜੇ ਤੁਸੀਂ ਉੱਥੇ ਨਹੀਂ ਲਿਖ ਸਕੇ ਮੇਰੀ ਕਿਸਮਤ ਵਿੱਚ ਬੱਚੇ ਦੀ ਦਾਤ, ਤੇ ਤੁਸੀਂ ਇੱਥੇ ਲਿਖ ਦਿਓ। ਉਹਦੇ ਨਾਲ ਦਿਮਾਗ ਵਿੱਚ ਗੱਲ ਬੈਠ ਗਈ। ਭਾਈ ਸਾਹਿਬ ਭਾਈ ਕਹਿਣ ਲੱਗੇ ਕਿ ਸ਼ਰਧਾ ਰੱਖ ਕੇ ਜਾ, ਪਿਆਰ ਨਾਲ ਜਾ, ਪਰਮਾਤਮਾ ਤੇਰੀ ਬਾਉੜੀ ਕਰਨਗੇ, ਸੁਣਨਗੇ ਤੇਰੀ ਅਰਦਾਸ। ਉਹ ਦੁਬਾਰਾ ਹੀ ਨਾ ਫੇਰ ਦੁਬਾਰਾ ਆਉਂਦੀ ਹੈ ਤੇ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨਾ ਉੱਥੇ ਹੀ ਹੁੰਦੇ ਹਨ। ਕਹਿੰਦੀ ਹੈ ਕਿ ਪਾਤਸ਼ਾਹ, ਫਿਰ ਉਹਨਾਂ ਦੇ ਚਰਨੀਂ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਪਾਤਸ਼ਾਹ, ਅਗਰ ਤੁਸੀਂ ਉੱਥੇ ਨਹੀਂ ਦੇ ਸਕੇ, ਉੱਥੇ ਮੇਰੇ ਲੇਖਾਂ ਵਿੱਚ ਲੇਖ ਨਹੀਂ ਲਿਖੇ ਤੁਸੀਂ ਬੱਚੇ ਦੀ ਦਾਤ ਤੇ ਇੱਥੇ ਲਿਖ ਦਿਓ। ਇੱਥੇ ਵੀ ਲਿਖਣ ਵਾਲੇ ਤੁਸੀਂ, ਉੱਥੇ ਵੀ ਲਿਖਣ ਵਾਲੇ ਤੁਸੀਂ ਹੀ ਹੋ ਤੇ ਤੁਸੀਂ ਲਿਖੋ। ਆਹ ਲਓ ਕਲਮ ਤੇ ਆਹ ਲਓ ਕਾਗਜ਼ ਤੇ ਲਿਖੋ ਮੇਰੇ ਕਰਮਾਂ ਵਿੱਚ ਪੁੱਤਰ ਦੀ ਦਾਤ। ਧੰਨ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨਾ ਮੁਸਕਰਾ ਦਿੰਦੇ ਹਨ ਤੇ ਕਹਿੰਦੇ ਹਨ ਕਿ ਬੀਬੀ, ਲੱਗਦਾ ਹੈ ਤੈਨੂੰ ਕੋਈ ਸਿਆਣਾ ਬੰਦਾ ਮਿਲਿਆ ਹੈ ਜਿਹਨੇ ਤੈਨੂੰ ਇਹ ਅਕਲ ਦਿੱਤੀ ਕਿ ਲਿਖਣ ਵਾਲੇ ਉੱਥੇ ਵੀ ਤੁਸੀਂ ਤੇ ਇੱਥੇ ਵੀ ਤੁਸੀਂ ਹੋ। ਪਾਤਸ਼ਾਹ ਦੀ ਜਿਹੜੀ ਗੱਲ ਹੁੰਦੀ ਹੈ ਨਾ, ਇਹ ਸੱਚ ਹੁੰਦੀ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ। ਬਾਬਾ ਜੀ ਕਰਦੇ ਹੈ ਕਿ ਕਲਮ ਲੈਂਦੇ ਹਨ, ਕਲਮ ਲੈ ਕੇ ਉਹਦਾ ਕਾਗਜ਼ ਫੜਦੇ ਹਨ ਕਿ ਲੈ ਬੀਬੀ, ਤੇਰੇ ਕਰਮਾਂ ਵਿੱਚ ਅਸੀਂ ਇੱਕ ਪੁੱਤਰ ਦੀ ਦਾਤ ਜਿਹੜੀ ਹੈ ਨਾ ਉਹ ਲਿਖ ਦਿੰਦੇ ਹਾਂ। ਉਹ ਇੱਕ ਲਿਖਣ ਲੱਗਦੇ ਹਨ ਤੇ ਘੋੜਾ ਜਿਹੜਾ ਹੈ ਨਾ ਆਪਣਾ ਪੈਰ ਹਿਲਾ ਦਿੰਦਾ ਹੈ, ਉੱਥੇ ਪੈ ਜਾਂਦਾ ਹੈ ਇੱਕ ਦੀ ਬਜਾਏ ਸੱਤ। ਸੱਤ ਦਾ ਨਿਸ਼ਾਨ ਉੱਥੇ ਲਿਖਿਆ ਜਾਂਦਾ ਹੈ। ਤੇ ਬਾਬਾ ਜੀ ਕਹਿੰਦੇ ਹਨ ਕਿ ਬੀਬੀ, ਤੇਰੇ ਕਰਮਾਂ ਵਿੱਚ ਇੱਕ ਨਹੀਂ, ਹੁਣ ਸੱਤ ਪੁੱਤਰ ਹੋਣਗੇ। ਬਾਬਾ ਜੀ ਕਹਿੰਦੇ ਹਨ ਕਿ ਤੂੰ ਆਈ ਹੀ ਇੱਕ ਮੰਗਣ, ਲਿਖੇ ਗਏ ਹਨ ਤੇਰੇ ਕਰਮਾਂ ਵਿੱਚ ਸੱਤ, ਤੇ ਸੱਤਾਂ ਪੁੱਤਾਂ ਦਾ ਤੂੰ ਕੀ ਕਰੇਂਗੀ? ਫਿਰ ਉਹ ਮਾਤਾ ਜਿਹੜੀ ਸੁਲੱਖਣੀ ਹੁੰਦੀ ਹੈ ਨਾ, ਉਹ ਕਹਿੰਦੀ ਹੈ ਕਿ ਇੱਕ ਪੁੱਤ ਕਰੇਗਾ ਮੇਰਾ ਖੇਤਾਂ ਦਾ ਕੰਮ, ਇੱਕ ਪੁੱਤ ਕਰੇਗਾ ਮੇਰਾ ਘਰ ਦੇ ਕੰਮ, ਤੀਜਾ ਪੁੱਤ ਮੇਰਾ ਪਿੰਡ ਦਾ ਸਰਪੰਚੀ ਸੰਭਾਲੇਗਾ, ਚੌਥਾ ਪੁੱਤ ਮੇਰਾ ਜਿਹੜਾ ਹੈ ਬਾਹਰ ਜਾਏਗਾ ਘਰੋਂ ਕੰਮ ਕਰਨ ਵਾਸਤੇ, ਅਤੇ ਪੰਜਵਾਂ ਪੁੱਤ ਜਿਹੜਾ ਹੈ ਨਾ, ਉਹ ਗੁਰਦੁਆਰਾ ਸਾਹਿਬ ਵਿੱਚ ਮੈਂ ਸੇਵਾ 'ਤੇ ਲਾਊਂ, ਅਤੇ ਛੇਵਾਂ ਪੁੱਤਰ ਜਿਹੜਾ ਹੈ ਨਾ, ਉਹ ਮੇਰੇ ਪਹਿਲੇ ਪੁੱਤਰ ਦੇ ਨਾਲ ਪੈਲੀਆਂ ਵਿੱਚ, ਖੇਤਾਂ ਵਿੱਚ ਨੱਕੇ ਮੋੜੇਗਾ, ਅਤੇ ਜਿਹੜਾ ਸੱਤਵਾਂ ਪੁੱਤਰ ਹੈ ਨਾ, ਉਹ ਮੇਰਾ ਪੁੱਤਰ ਸਭ ਤੋਂ ਬਲਵਾਨ ਅਤੇ ਸਭ ਤੋਂ ਚਾਹਵਾਨ ਗੁਰੂ ਸਾਹਿਬ ਮਹਾਰਾਜ ਜੀ ਆਪ ਜੀ ਦੇ ਚਰਨਾਂ ਦਾ ਬਣੇਗਾ। ਬਾਬਾ ਜੀ ਬੜੇ ਖੁਸ਼ ਹੁੰਦੇ ਹਨ, ਕਹਿੰਦੇ ਹਨ ਕਿ ਇਹ ਹੈ ਸ਼ਰਧਾ ਭਾਵਨਾ ਦੀਆਂ ਗੱਲਾਂ। ਜਿਹੜਾ ਇਨਸਾਨ ਸ਼ਰਧਾ ਭਾਵਨਾ ਦੇ ਨਾਲ ਗੁਰਦੁਆਰਾ ਸਾਹਿਬ ਜਾਂਦਾ ਹੈ, ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰਦਾ ਹੈ ਨਾ, ਪਰਮਾਤਮਾ ਉਹਨਾਂ ਦੀ ਸੁਣਦੇ ਹੀ ਸੁਣਦੇ ਹਨ। ਉਸ ਬੀਬੀ ਦੇ ਘਰ ਫੇਰ ਸੱਤ ਪੁੱਤਰਾਂ ਨੇ ਜਨਮ ਲਿਆ। ਸੱਤੇ ਪੁੱਤ ਜਿਹੜੇ ਹਨ, ਉਹਦੇ ਫੇਰ ਗੁਰਬਾਣੀ ਵਾਲੇ ਪਾਸੇ ਗੁਰਬਾਣੀ ਦੇ ਨਾਲ ਲੱਗੇ। ਇਹ ਹੈ ਗੁਰੂ ਸਾਹਿਬ ਜੀ ਦੀ ਬਾਣੀ ਦੀ ਤਾਕਤ। ਦੇਖੋ ਜੀ, ਕਈਆਂ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਹੁੰਦਾ ਹੈ ਕਿ ਬੜੇ ਗੁਰਦੁਆਰੇ ਜਾਂਦੇ ਹਨ, ਬੜਾ ਗੁਰਦੁਆਰਾ ਗੁਰਦੁਆਰਾ ਕਰਦੇ ਹਨ, ਇਹਨਾਂ ਦਾ ਗੁਰਦੁਆਰਾ ਜਾਣ ਦਾ ਕੀ ਫਾਇਦਾ ਹੈ, ਇਹਨਾਂ ਨੂੰ ਪਰਮਾਤਮਾ ਨੇ ਕੀ ਦਿੱਤਾ। ਕਈ ਜਿਹੜੇ ਹਨ ਨਾ ਸ਼ੁਕਰੇ ਹੁੰਦੇ ਹਨ, ਉਹ ਨਾ ਸ਼ੁਕਰੇ ਹੋ ਕੇ ਨਾ ਗੁਰੂ ਦਾ ਜਿਹੜਾ ਸ਼ੁਕਰ ਹੈ ਨਾ, ਉਹ ਨਹੀਂ ਕਰਦੇ। ਉਹ ਦਾਤ ਤੇ ਲੈ ਲੈਂਦੇ ਹਨ ਅਤੇ ਲੇਕਿਨ ਫਿਰ ਕੀ ਕਰਦੇ ਹਨ ਕਿ ਲੋਕਾਂ ਦੀਆਂ ਜਿਹੜੀਆਂ ਹੁੰਦੀਆਂ ਨਾ ਘਰਾਂ ਦੀਆਂ ਖੁਸ਼ੀਆਂ, ਉਹਨਾਂ ਨੂੰ ਬਰਬਾਦ ਕਰਨ ਵਾਸਤੇ ਲੱਗ ਕਰਦੇ ਹਨ। ਕਹਿੰਦੇ ਹਨ ਕਿ ਚਲੋ ਇਹਨਾਂ ਨੂੰ ਨਾ ਬਰਬਾਦ ਕਰੀਏ। ਗੁਰੂ ਸਾਹਿਬ ਜੀ ਦਾ ਰਖਵਾਲਾ ਹੋਵੇ ਨਾ, ਉਹਨਾਂ ਨੂੰ ਕੋਈ ਵੀ ਬਰਬਾਦ ਨਹੀਂ ਕਰ ਸਕਦਾ। ਪਰਮਾਤਮਾ ਦੇ ਅੱਗੇ ਇਹੋ ਹੀ ਅਰਦਾਸ ਹੁੰਦੀ ਹੈ, ਇਹੋ ਹੀ ਬਸ, ਸੱਚੇ ਪਾਤਸ਼ਾਹ, ਅਸੀਂ ਕਿਸੇ ਦਾ ਬੁਰਾ ਨਹੀਂ ਸੋਚਣਾ, ਤੂੰ ਸਾਡਾ ਬੁਰਾ ਕਰੀ ਨਹੀਂ, ਸਾਨੂੰ ਪਤਾ ਹੈ ਤੂੰ ਸਾਡਾ ਬੁਰਾ ਹੋਣ ਨਹੀਂ ਦੇਣਾ, ਅਸੀਂ ਨਹੀਂ ਕਿਸੇ ਦਾ ਵੀ ਬੁਰਾ ਸੋਚਣਾ। ਬਾਣੀ ਅਤੇ ਬਾਣਾ ਜਿਹੜਾ ਹੈ ਨਾ, ਇਹ ਸਾਨੂੰ ਗੁਰੂ ਸਾਹਿਬ ਜੀ ਦਾ ਦਿੱਤਾ ਹੋਇਆ ਹੈ। ਬਾਣੀ ਅਤੇ ਬਾਣਾ ਜਿਹੜਾ ਹੈ, ਇਹ ਗੁਰੂ ਸਾਹਿਬ ਜੀ ਦਾ ਦਿੱਤਾ ਹੋਇਆ ਹੈ। ਬਾਣੀ ਬਾਣੇ ਨੂੰ ਅਗਰ ਅਸੀਂ ਸੰਭਾਲੀਏ, ਪਾਠ ਕਰੀਏ, ਆਪਣੇ ਆਪ 'ਤੇ ਵਿਸ਼ਵਾਸ, ਗੁਰੂ ਸਾਹਿਬ ਜੀ 'ਤੇ ਭਰੋਸਾ ਕਰੀਏ, ਤੇ ਫੇਰ ਸਾਡੇ ਸਾਰੇ ਹੀ ਜਿਹੜੇ ਕਾਰਜ ਹਨ, ਉਹ ਸਿੱਧ ਹੁੰਦੇ ਹਨ। ਇੱਦਾਂ ਹੀ ਗੁਰਬਾਣੀ ਪੜ੍ਹਦਿਆਂ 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 ਇਨਸਾਨ ਜਦੋਂ ਅੱਗੇ ਵੱਧਦਾ ਹੈ ਨਾ, ਤਾਂ ਲੋਕਾਂ ਨੂੰ ਚੰਗਾ ਨਹੀਂ ਲੱਗਦਾ। ਲੋਕ ਕਹਿੰਦੇ ਹਨ ਕਿ ਇਹ ਮੇਰੇ ਤੋਂ ਅੱਗੇ ਕਿਉਂ ਨਿਕਲ ਗਿਆ।
ਇਹ ਮੇਰੇ ਤੋਂ ਅੱਗੇ ਕਿਉਂ ਜਾ ਰਿਹਾ ਹੈ ਤੇ ਇਹਦੀ ਲੱਤ ਖਿੱਚ ਕੇ ਤੇ ਇਹਨੂੰ ਪਿੱਛੇ ਕਰੀਏ। ਇਹ ਦਾਤ ਹੈ ਗੁਰੂ ਦੀ, ਜਿਹਨੂੰ ਦੇਣੀ ਹੈ ਨਾ ਬਾਣੀ ਦੀ ਦਾਤ, ਉਹ ਗੁਰੂ ਨੇ ਉਹਨੂੰ ਹੀ ਦੇਣੀ ਹੈ। ਉਹਦੇ ਕਰਮਾਂ ਵਿੱਚ ਲਿਖਿਆ ਹੋਇਆ ਹੈ, ਉਹਦੇ ਮੱਥੇ ਦੇ ਲੇਖ ਜਿਹੜੇ ਹੈ ਨਾ, ਉਹ ਹੀ ਉਹਦੇ ਕੋਲੋਂ ਬਾਣੀ ਜਿਹੜੀ ਹੈ ਨਾ ਜਪਾਉਂਦੇ ਹਨ, ਨਹੀਂ ਤੇ ਕੋਈ ਕੁਛ ਨਹੀਂ ਕਰ ਸਕਦਾ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਟਾਈਮ 'ਤੇ ਸਖੀ ਸਰਵਰ ਇੱਕ ਹੋਇਆ ਸੀ, ਜਿਹੜਾ ਜਾਂਦਾ ਸੀ ਪੀਰਾਂ ਦੇ, ਪੀਰ ਦੀ ਦਰਗਾਹ 'ਤੇ ਜਾ ਕੇ ਉੱਥੇ ਦੀਵੇ ਬਾਲਦਾ ਸੀ। ਫਿਰ ਉਹਨੇ ਗੁਰੂ ਸਾਹਿਬ ਮਹਾਰਾਜ ਜੀ ਨੂੰ, ਜਦੋਂ ਗੁਰੂ ਸਾਹਿਬ ਮਹਾਰਾਜ ਜੀ ਬੈਠੇ ਜਹਾਜ਼ ਵਿੱਚ, ਸਮੁੰਦਰ ਵਿੱਚ ਪਾਰ ਹੋਣ ਲੱਗੇ, ਤੇ ਗੁਰੂ ਸਾਹਿਬ ਨੂੰ ਕਹਿਣ ਲੱਗਾ ਕਿ ਸੱਚੇ ਪਾਤਸ਼ਾਹ, ਮੈਨੂੰ ਵੀ ਨਾਲ ਲੈ ਲਓ। ਉਹਨੇ ਪਾਇਆ ਹੋਇਆ ਸੀ ਚੋਲਾ ਗਲ ਵਿੱਚ ਪੀਰਾਂ ਵਾਲਾ। ਤੇ ਗੁਰੂ ਸਾਹਿਬ ਕਹਿੰਦੇ ਆ ਕਿ ਇਹ ਜਿਹੜਾ ਤੂੰ ਪੀਰਾਂ ਵਾਲਾ ਚੋਲਾ ਪਾਇਆ ਨਾ, ਇਹਨੂੰ ਲਾਹ ਦੇ ਤੇ ਆ ਕੇ ਇੱਥੇ ਸਾਡੀ ਬੇੜੀ ਵਿੱਚ ਬਹਿ ਜਾ। ਕਹਿੰਦਾ ਹੈ ਕਿ ਮੇਰਾ ਜਿਹੜਾ ਪੀਰ ਹੈ ਉਹ ਨਾਰਾਜ਼ ਹੋ ਜਾਏਗਾ ਮੇਰੇ ਨਾਲ। ਗੁਰੂ ਸਾਹਿਬ ਕਹਿੰਦੇ ਹਨ ਕਿ ਜਿਹੜੇ ਪੀਰ, ਪੈਗੰਬਰ, ਦੇਵੀ ਦੇਵਤੇ ਜਿਹੜੇ ਸਾਰੇ ਹਨ ਨਾ, 33 ਕਰੋੜ ਦੇਵੀ ਦੇਵਤੇ, ਇਹ ਸਾਰੇ ਹੀ ਵਾਹਿਗੁਰੂ ਅੱਗੇ, ਅਕਾਲ ਪੁਰਖ ਦੇ ਅੱਗੇ ਮੱਥਾ ਟੇਕਦੇ ਹਨ। ਤੇ ਤੂੰ ਡਰ ਨਾ, ਤੂੰ ਇਹਨੂੰ ਜਿਹੜੇ ਚੋਲੇ ਨੂੰ ਪਾਇਆ ਹੈ, ਲਾਹ ਕੇ ਇੱਥੇ ਦਰਿਆ ਵਿੱਚ ਸੁੱਟ ਤੇ ਮੇਰੇ ਨਾਲ ਆ ਕੇ ਇੱਥੇ ਬਹਿ ਜਾ, ਤੈਨੂੰ ਸਿੱਖੀ ਤਾਂ ਹੀ ਮਿਲੇਗੀ। ਸਿੱਖੀ ਜਿਹੜੀ ਹੈ ਇਹ ਐਵੇਂ ਨਹੀਂ ਮਿਲਦੀ। ਸਿੱਖੀ ਜਿਹੜੀ ਹੈ ਨਾ, ਬੜੀ ਹੀ ਮੁਸ਼ਕਲ ਮਿਲਦੀ ਹੈ। ਇਹਦੇ ਵਿੱਚ ਬੜੀ ਹੀ ਵੱਡੀ ਘਾਲਣਾ ਘਾਲਣੀ ਪੈਂਦੀ ਹੈ। ਇਨਸਾਨ ਦੀ ਜਿਹੜੀ ਹੁੰਦੀ ਹੈ ਨਾ ਸੋਚ, ਉਹ ਗਲਤ ਕਰਨ ਵਿੱਚ ਲੋਕ ਅੱਗੇ ਆਉਂਦੇ ਆ। ਇਹੋ ਜਿਹੇ ਜਿਹੜੇ ਲੋਕ ਤੁਹਾਨੂੰ ਬਾਣੀ ਨਾਲੋਂ ਤੋੜਦੇ ਹਨ, ਉਹਦੇ ਨਾਲ ਤੁਸੀਂ ਜਿਹੜਾ ਹੈ ਨਾ ਰਿਸ਼ਤਾ ਜਿਹੜਾ ਹੈ ਨਾ, ਉਹ ਜਿਹੜਾ ਐਸਾ ਕੁ ਰੱਖੋ ਕਿ ਨਾ ਤੇ ਟੁੱਟੇ ਤੇ ਨਾ ਉਹਦੇ ਨਾਲ ਜ਼ਿਆਦਾ ਜੁੜ ਕੇ ਰਵੇ। ਉੱਤੋਂ ਉੱਤੋਂ ਰੱਖੋ ਉਹਦੇ ਨਾਲ ਰਿਸ਼ਤਾ। ਜਿਹੜਾ ਤੁਹਾਨੂੰ ਬਾਣੀ ਨਾਲੋਂ, ਗੁਰਦੁਆਰਾ ਸਾਹਿਬ ਮਹਾਰਾਜ ਨਾਲ ਤੋੜਦਾ ਹੈ, ਉਹਨੂੰ ਤੁਸੀਂ ਜ਼ਿਆਦਾ ਮੂੰਹ ਨਹੀਂ ਲਾਉਣਾ ਹੈ, ਉਹਨੂੰ ਛੱਡੋ ਤੁਸੀਂ। ਇਸ ਕਰਕੇ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਵੀਡੀਓ ਦੇ 1000 ਸਬਸਕ੍ਰਾਈਬ ਪੂਰੇ ਕਰ ਦਿਓ ਬਸ, ਆਪ ਸਾਰਿਆਂ ਦੇ ਅੱਗੇ ਇਹੋ ਬੇਨਤੀ ਹੈ। ਵੀਡੀਓ ਚੰਗੀ ਲੱਗੇ ਤੇ ਤੁਸੀਂ ਕਮੈਂਟ ਕਰਕੇ ਦੱਸੋ। ਹੋਰ ਵੀ ਸਾਖੀਆਂ ਹੈ ਗੁਰਦੁਆਰਾ ਸਾਹਿਬ, ਬਹੁਤ ਹੀ ਜ਼ਿਆਦਾ ਸਾਖੀਆਂ ਹਨ ਗੁਰੂਆਂ ਦੀਆਂ, ਜਿਹੜੀਆਂ ਅਸੀਂ ਬਿਆਨ ਨਹੀਂ ਕਰ ਸਕਦੇ। ਲੇਕਿਨ ਅਗਰ ਕੁਛ ਅਗਰ ਅਸੀਂ ਦੱਸ ਸਕੀਏ ਤੇ ਉਹਦੇ ਵਾਸਤੇ ਸੱਚੇ ਪਾਤਸ਼ਾਹ ਦੇ ਅੱਗੇ ਇਹੋ ਅਰਦਾਸ ਹੈ, ਸੱਚੇ ਪਾਤਸ਼ਾਹ, ਅਗਰ ਇੱਕ ਵੀ ਇਨਸਾਨ ਗੁਰਬਾਣੀ ਨਾਲ ਜੁੜਦਾ ਹੈ ਕਿਸੇ ਦੇ ਕਰਕੇ, ਕਿਸੇ ਦੇ ਪੈਰਾਂ ਪਿੱਛੇ, ਤੇ ਉਹ ਬੜੇ ਹੀ ਵੱਡੇ ਭਾਗਾਂ ਵਾਲਾ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।